ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਨੌਸ਼ਹਿਰਾ ਪੰਨੂਆਂ ਤੋਂ ਥੋੜ੍ਹੀ ਦੂਰੀ ਹੈ ਜਿਹੜੀ ਦੋਸਤੋ, ਤੁਸੀਂ ਵੇਖ ਸਕਦੇ ਹੋ ਵੀ ਇੱਕ ਜਦੋਂ ਆਪਾਂ ਹਰੀਕੇ ਪੱਤਨ ਤੋਂ ਅੰਮ੍ਰਿਤਸਰ ਰੋਡ ਆਉਂਦੇ ਆ ਦੋਸਤੋ, ਤੇ ਅੱਗੇ ਪੰਦਰਾਂ ਕਿਲੋਮੀਟਰ ਸਰਹਾਲੀ ਆਉਂਦੀ ਆ। ਸਰਹਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਹੈਗੀ ਆ। ਨੰਬਰ ਵੀਰ ਲਖਵੀਰ ਸਿੰਘ ਓਨਰ ਆ। ਵੀਰ ਲਖਵੀਰ ਦੇ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਚਾਰ ਵਹਿੜਾਂ ਦੀ ਗੱਲਬਾਤ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਵਹਿੜਾਂ ਬਿਲਕੁਲ ਗੱਭਣ ਨੇ, ਤਿਆਰੀ ਦੇ ਵਿੱਚ ਕਾਫੀ ਬਣੀਆਂ ਥਣੀਆਂ ਪਈਆਂ ਨੇ। ਪ੍ਰੋਪਰ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਮਿਲ ਜੂਗੀ ਤੁਹਾਨੂੰ। ਤੇ ਦੋ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਨੇ, ਤਾਜ਼ੀਆਂ ਸੂਈਆਂ ਨੇ, ਠੀਕ ਆ। ਇੱਕ ਹਫ਼ਤੇ ਖੰਡ ਦੇ ਬਿਲਕੁਲ ਜਿਹੜਾ ਲਾਗੇ ਸਮਾਂ ਹੋਇਆ ਸੂਈ ਨੂੰ, ਇੱਕ ਪੰਦਰਾਂ ਚੌਦਾਂ ਕੁ ਦਿਨਾਂ ਦੀ ਜਿਹੜੀ ਸੂਈ ਆ ਵੱਛੀ, ਉਹ ਵੀ ਪ੍ਰੋਪਰ ਗੱਲਬਾਤ ਕਰਾਂਗੇ ਆਪਾਂ। ਸੋ ਅੱਜ ਵੀਡੀਓ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ, ਉੱਨੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਨੋਟ ਕਰ ਲਓ, ਕੋਈ ਗਿਆਰਾਂ ਵਜੇ ਮਾਰਨਿੰਗ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਲਖਵੀਰ ਸਿੰਘ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਵਹਿੜਾਂ ਦੀ ਕੀ ਡਿਟੇਲ ਹੈਗੀ ਆ। ਸੋ ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਲਖਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ ਦੇ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ?
ਤੇ ਲਖਵੀਰ ਭਾਈ, ਅੱਜ ਪਸ਼ੂ ਚਾਰ ਆਪਣੇ ਕੋਲ ਵਿਕਾਊ ਆ ਜੀ?
ਹਾਂਜੀ ਚਾਰ ਵੀਰੇ, ਦੋ ਗੱਭਣ ਆ ਤੇ ਦੋ ਆਪਣੀਆਂ ਸੂਈਆਂ।
ਹਾਂਜੀ, ਦੋ ਵਹਿੜਾਂ ਗੱਭਣ ਆ ਗਈਆਂ ਤੇ ਚੰਗੀ ਮਿਲਕ ਵਾਲੀਆਂ ਹੈਗੀਆਂ ਨੇ, ਘੱਟੋ ਘੱਟ ਵੀਹ ਤੋਂ ਪਲੱਸ ਵਾਲੀਆਂ।
ਹਾਂਜੀ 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 ਉਹ ਦੋਵੇਂ ਵੀਰ, ਦੋ ਆ ਜਿਹੜੀਆਂ ਦੋ ਹੌਲੇ ਭਾਅ 'ਚ ਆ, ਦੋ ਦੋਵੇਂ ਚੰਗੀਆਂ।
ਹਾਂ,
ਇੱਕ ਇਹ ਆਪਣੀ ਅਠਾਈ ਤੀਹ ਲੀਟਰ ਵਾਲੀ ਆ ਤੇ ਦੂਸਰੀ ਬਾਈ ਕੁ ਲੀਟਰ ਤੱਕ ਆ, ਉਹ ਛਿੱਗੀ ਵੱਛੀ ਮੂੰਹ।
ਹੂੰ, ਠੀਕ ਹੈ। ਉਹ ਪਹਿਲਣ ਸੂਣੀ ਆ, ਠੀਕ ਆ।
ਹਾਂਜੀ ਪਹਿਲਣ ਸੂਣੀ।
ਪਹਿਲਣ ਵੱਛੀ ਦੋਸਤੋ, ਇੱਕ ਪਲੂਣ ਵੱਛੀ ਸੂਣ ਜਾ ਰਹੀ ਆ ਤੇ ਪੂਰੀ ਬਣੀ ਥਣੀ ਪਈ ਆ। ਤੁਹਾਨੂੰ ਵਧੇਰੇ ਸਮਝ ਆ ਜੂਗੀ ਜਦੋਂ ਆਪਾਂ ਤੋਰ ਕੇ ਤਸੱਲੀ ਨਾਲ ਦਿਖਾਈ। ਤੇ ਮੂੰਹ ਛੇ ਦੰਦ ਦਾ। ਤੇ ਵੀਰ ਲਖਵੀਰ, ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰ ਲਈਏ। ਇਸ ਵੈੜ ਦੀ ਡਿਟੇਲ ਕੀ ਹੈ ਜਿਹੜੀ ਸੂਈ ਆ?
ਇਹ ਵੀਰ ਜੀ ਤੀਸਰਾ ਸੂਆ ਵਾ, ਅੱਜ ਕੋਈ ਛੇ ਤੋਂ ਸੱਤ ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਜੀ ਜੀ,
ਹਾਂਜੀ ਮਗਰ ਇਹਦੇ ਵੱਛਾ ਵਾ ਤੇ ਅੱਠ ਕੁ ਲੀਟਰ ਅੱਜ ਹਾਲ ਦੀ ਘੜੀ ਜੋ ਦੁੱਧ ਬੋਲੇ ਤੋਂ ਸਾਫ਼ ਹੋ ਗਏ।
ਠੀਕ ਹੈ ਜੀ।
ਹਾਂਜੀ
ਬੌਲੇ ਤੋਂ ਦੋਸਤੋ ਸਾਫ਼ ਹੋ ਗਏ ਵੀ ਅੱਠ ਕੁ ਲੀਟਰ ਜਿਹੜਾ ਬਿਲਕੁਲ ਥੱਲੇ ਮੌਜੂਦਾ ਜਿਹੜਾ ਹੁਣ ਦੁੱਧ ਹੈਗਾ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ। ਤੇ ਮੇਲ ਕਾਫ ਆ ਥੱਲੇ। ਸੱਤ ਕੁ ਦਿਨ ਦਾ ਸਮਾਂ ਜਿਹੜਾ ਹੋਇਆ ਹਜੇ ਸੂਈ ਨੂੰ। ਤੇ ਸੂਆ ਦੂਜਾ ਜੀ,
ਨਹੀਂ ਸੂਆ ਤੀਸਰਾ ਵੀ।
ਤੀਸਰਾ ਸੂਆ, ਤੀਜਾ ਸੂਆ, ਠੀਕ ਆ।
ਹਾਂਜੀ
ਤੇ ਰੇਟ ਭਾਅ ਪੜਤਾ ਜਿਹੜਾ ਦੋਸਤੋ ਇਸ ਵੈੜ ਦਾ ਬਿਲਕੁਲ ਜਾਇਜ਼ ਹੋਵੇਗਾ। ਤੇ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਪਸ਼ੂ ਕਿਉਂਕਿ ਵਪਾਰ ਦੀ ਲੈਣਾ, ਥੋੜ੍ਹਾ ਜਿਹਾ ਲਿੱਸੇਪਣ ਦੇ ਵਿੱਚ ਆ, ਥੋੜ੍ਹੀ ਲੱਸੀ ਤੁਹਾਨੂੰ ਨਜ਼ਰ ਜ਼ਰੂਰ ਆਊਗੀ। ਬਾਕੀ ਹੈ ਤਾਜ਼ੀ ਸੂਈ ਆ, ਠੀਕ ਆ। ਤੇ ਥਣ ਚੱਡਾ ਤੁਸੀਂ ਵੇਖੋਗੇ ਬਹੁਤ ਵਧੀਆ, ਥਣ ਥੁਣ ਬਿਲਕੁਲ ਨੋਕ ਵਾਲਾ ਤੇ ਮੁੱਠੀ ਵਾਲਾ ਥਣ। ਹੱਥੀਂ ਚਵਾਈ ਕਿਹੜਾ ਵੀਰ ਕਰੂਗਾ ਕੋਈ ਭੈਣ, ਬੜੇ ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਹੋ। ਸੋ ਇਹੋ ਜਿਹਾ ਥਣ ਜਿਹੜਾ ਲੱਗਾ ਇਸ ਵੈੜ ਦੇ। ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੀਜਾ ਸੂਆ ਨੋਟ ਕਰ ਸਕਦੇ ਹੋ, ਤੀਜਾ ਸੂਆ, ਠੀਕ ਹੈ ਜੀ। ਹਜੇ ਸਾਰੀ ਸੱਤ ਕੁ ਦਿਨਾਂ ਦੀ ਸੂਈ ਆ। ਤੇ ਆਹ ਲਓ ਜੀ। ਹਾਂਜੀ, ਚੋਪ ਸਮਾ ਚੰਗਾ ਵੀਰ?
ਹਾਂ ਵੀਰ, ਮੋਗੇ ਵਾਂਗੂ ਆਉਂਦੀ,
ਠੀਕ ਆ ਜੀ। ਆਹ ਦੇਖੋ ਜੀ, ਠੀਕ ਆ। ਉਲਟ ਬਹਿਣੀ ਵਾਲੇ ਪਾਸਿਓਂ ਸੱਜੇ ਖੱਬਿਓਂ ਜਿਹੜੇ ਥਣ ਆ ਲਓ।
ਬਾਕੀ ਕੋਈ ਹੈ ਨਹੀਂ
ਤੇ ਲਖਵੀਰ ਵੀਰੇ, ਕਿੰਨਾ ਕੁ ਮੁੱਲ ਫਿਰ ਲੈਣ ਦੇਣ ਦਾ?
ਵੀਰ। ਇਹਦਾ ਮੁੱਲ ਛੱਬੀ ਕਰੀਏ, ਸਤਾਈ ਕਰੀਏ, ਜਿਹੜੀ ਆਪਾਂ ਜੱਸ ਨੂੰ ਦੇਣੀ ਪੱਚੀ ਹਜ਼ਾਰ ਰੁਪਏ ਦੇਣੀ।
ਹਾਂਜੀ, ਪੱਚੀ ਹਜ਼ਾਰ ਚ।
ਹਾਂਜੀ, ਪੱਚੀ ਹਜ਼ਾਰ, ਉਹ ਚੋਂ ਛੋੜ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਪੱਚੀ ਹਜ਼ਾਰ ਦੋਸਤੋ, ਹਾਂ ਨਾ ਜਿਹੜਾ ਪੱਚੀ ਹਜ਼ਾਰ ਆ, ਠੀਕ ਆ। ਤੇ ਬਾਕੀ ਥਣ ਚੱਡੇ ਦੀ ਬੜੀ ਸਫਾਈ ਆ, ਚੋ ਕੇ ਤੁਸੀਂ ਆਪ ਦੇਖ ਲਿਓ, ਕਿਉਂਕਿ ਦੋ ਟਾਈਮ ਕੋਈ ਵੀਰ ਨੇੜੇ ਤੇੜੇ ਜਿਹੜੇ ਇਸ ਇਲਾਕੇ ਦੇ ਆ, ਉਹ ਤੁਸੀਂ ਦੋ ਡੰਗ ਚੋ ਲਿਓ, ਚਾਰ ਟਾਈਮ ਚੋ ਲਿਓ, ਠੀਕ ਆ। ਤੇ ਪੱਚੀ ਹਜ਼ਾਰ ਹਾਂ ਨਾ ਹੈ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੇ ਦੂਜੇ ਨੰਬਰ ਤੇ ਜਿਹੜੀ ਇਹ ਵਹਿੜ ਦਿਖਾਉਣੇ ਆ। ਤੇ ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰ ਜੀ ਦੂਸਰਾ ਸੂਆ ਸੂਈ ਆ।
ਦੂਸਰਾ ਸੂਆ।
ਹਾਂਜੀ, ਮਗਰ ਇਹਦੇ ਵੀਰ ਵੱਛੀ ਆ, ਦੁੱਧ ਇਹਦੇ ਬਾਰਾਂ ਕੁ ਲੀਟਰ ਆ।
ਤੇ ਬੱਚਾ ਥੱਲੇ ਦੇ? ਵੱਛੀ। ਬਾਰਾਂ ਕੁ ਲੀਟਰ,
ਹਾਂਜੀ ਹਾਂਜੀ, ਤੇ ਕੋਈ ਇਹਨੂੰ ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ।
ਪੰਦਰਾਂ ਕੁ ਦਿਨ ਹੋ ਗਏ ਸੂਣ।
ਹਾਂਜੀ ਹਾਂਜੀ
ਚੰਗੀ ਵੀਰ ਨਿਕਲੀ, ਵਧੀਆ ਚਵਾਈ ਚੋਈ।
ਹਾਂਜੀ, ਚਵਾਈ ਨੂੰ ਸਹੀ ਆ, ਠੰਡੀ ਧੀਰੀ।
ਠੀਕ ਆ, ਠੀਕ ਆ। ਅੱਗੇ ਚਵਾਈ ਨੂੰ ਜਿਹੜੀ ਦੋਸਤੋ ਬਹੁਤ ਵਧੀਆ ਹੈ, ਬੈਸਟ ਆ ਚਵਾਈ ਲੱਗੀ ਹੈ ਵੀਰ ਕਹਿੰਦਾ ਲਖਵੀਰ ਸਿੰਘ। ਤੇ ਥੱਲੇ ਬੱਚਾ ਜਿਹੜਾ ਪਾਇਆ ਇਹਨੇ ਆ ਫੀਮੇਲ ਕਾਫ ਆ, ਵੱਛੀ ਆ ਥੱਲੇ, ਠੀਕ ਆ। ਤੇ ਸੈਕਿੰਡ ਵਿਆਹ ਤੇ ਦੂਜਾ ਸੂਆ ਜੀ।
ਹਾਂਜੀ,
ਹਾਂ, ਦੂਜਾ ਸੂਆ। ਤੇ ਵੈਸੇ ਸਿੰਗ ਛੋਟੇ ਛੋਟੇ ਹੈਗੇ ਆ, ਪਰ ਠੰਡਾ ਸੀਲ ਸਾਊ ਪਸ਼ੂ ਹੁੰਦਾ ਦੋਸਤੋ, ਕੋਈ ਸਿੰਗਾਂ ਦਾ ਬੜਾ ਮੈਟਰ ਨਹੀਂ ਕਰਦਾ ਹੈਗਾ। ਥਣ ਚੱਡਾ ਜ਼ਰੂਰ ਤੁਸੀਂ ਦੇਖਿਆ ਕਰੋ ਤੇ ਮੌਕੇ 'ਤੇ ਮੌਜੂਦਾ ਜਿਹੜਾ ਦੁੱਧ ਦੇਖਿਆ ਕਰੋ, ਠੀਕ ਆ। ਧਾਰ ਚੋਪ ਸਮਾ ਚੰਗਾ ਹੋਣਾ ਚਾਹੀਦਾ ਤੇ ਖੋਲ ਕੇ ਤੋੜ ਕੇ ਦਿਖਾਉਣੇ ਤੁਹਾਨੂੰ। ਤੇ ਵੱਛੀ ਹੈਗੀ ਆ ਥੱਲੇ, ਠੀਕ ਆ। ਡਿਮਾਂਡ ਸੋਚ ਆਪਣੀ ਆਪੋ ਨੂੰ ਹੁੰਦੀ ਹੈ ਦੋਸਤੋ, ਕਈ ਨਾ ਵੀਰ ਵੱਛੇ ਭਾਲਦੇ ਜਾਂ ਵੱਛੀ ਮਗਰ ਵਹਿੜਾਂ ਦੇ ਹੋਣੀ ਚਾਹੀਦੀ ਆ, ਉਹ ਵੀਰ ਜਿਹੜੀ ਜ਼ਿਆਦਾ ਪਹਿਲ ਦਿੰਦੇ ਆ ਤੇ ਉਹਨਾਂ ਲਈ ਖਾਸ ਤੌਰ 'ਤੇ ਇਹ ਬੈਸਟ। ਤੇ ਆਰਡਰ ਕੁਆਲਿਟੀ ਆਹ ਤੁਹਾਡੇ ਸਾਹਮਣੇ। ਬਾਕੀ ਬਾਰਾਂ ਕਿਲੋ ਜਿਹੜਾ ਹਾਜ਼ਰ ਦੁੱਧ ਆ ਹੁਣ ਮੌਕੇ ਦਾ, ਬਾਰਾਂ ਕਿਲੋ ਦੀ ਤੁਸੀਂ ਚਵਾਈ ਕਰ ਲਿਓ, ਠੀਕ ਆ। ਤੇ ਆਹ ਜਿਹੜਾ ਥਣ ਭਾਂਡਾ ਜਿਹੜਾ ਵੇਖ ਕੇ ਤੁਸੀਂ ਜੱਜਮੈਂਟ ਕਰ ਸਕਦੇ ਹੋ।
ਇਹ ਵੀ ਵੀਰ ਐ ਠੰਡੀ ਧੀਰੀ, ਕੋਈ ਗੱਲ ਨਹੀਂ ਬਾਤ ਨਹੀਂ, ਕੋਈ ਲੱਤ ਦਾ ਨਹੀਂ, ਛੜੀ ਦਾ ਨਹੀਂ।
ਲਓ ਜੀ, ਠੀਕ ਆ। ਤੇ ਲਖਵੀਰ ਵੀਰੇ, ਕਿੰਨਾ ਕੁ ਫਿਰ ਲੈਣ ਦੇਣ ਦਾ?
ਵੀਰ ਇਹਦਾ ਇਕੱਤੀ ਕਰੀਏ, ਬੱਤੀ ਕਰੀਏ, ਤੀਹ ਹਜ਼ਾਰ ਚ ਛੋੜ ਕਰ ਦਾਂਗੇ।
ਹਾਂਜੀ, ਤੀਹ ਹਜ਼ਾਰ ਚੋਂ।
ਹਾਂਜੀ,
ਹੂੰ ਠੀਕ ਆ, ਤੀਹ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਹੋ ਜੂਗੀ। ਸੈਕਿੰਡ ਨੰਬਰ ਤੇ ਜਿਹੜੀ ਇਹ ਤੁਹਾਨੂੰ ਆਪਾਂ ਵੱਛੀ ਦਿਖਾਤੀ ਆ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ। ਅੱਗੇ ਲੌਂਗ ਟਾਈਮ ਜਿਹੜਾ ਦੋਸਤੋ ਪਸ਼ੂ ਜੇਕਰ ਗਾਵਾਂ ਦੇ ਵਿੱਚ ਵਹਿੜਾਂ ਦੇ ਵਿੱਚ ਗੱਲ ਕਰੀਏ ਤੇ ਲੌਂਗ ਟਾਈਮ ਦੁੱਧ ਦੇਣ ਵਾਲੀਆਂ ਗੱਲਾਂ ਹੁੰਦੀਆਂ। ਕਈ ਵਾਰ ਮੱਝਾਂ ਦੀ ਹੋਰ ਪਰਿਭਾਸ਼ਾ ਥੋੜ੍ਹੀ ਜਿਹੀ, ਪਰ ਵਹਿੜ ਘੱਟੋ ਘੱਟ ਵੀ ਜੇਕਰ ਸੂ ਪਈ ਤੇ ਪੂਰਾ ਸਾਲ ਭਰ ਦੁੱਧ ਜਿਹੜਾ ਦੋਸਤੋ ਮਿਲਦਾ ਰਹਿੰਦਾ। ਸੋ ਉਸ ਹਿਸਾਬ ਵੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਇੱਕ ਤੀਜੇ ਨੰਬਰ ਤੇ ਜਿਹੜੀ ਅਗਲੀ ਵਹਿੜ ਤੁਹਾਨੂੰ ਦਿਖਾਉਣੀ ਆ, ਫੁੱਲ ਚੰਗੇ ਵੱਡੇ ਕੱਦ ਬੁੱਤ ਵਾਲੀ ਆ ਤੇ ਭਾਰੀ ਆ, ਵਜਨਦਾਰ ਆ, ਫੁੱਲ ਵਜਨਦਾਰ ਆ, ਠੀਕ ਆ। ਤੇ ਚੰਗੀ ਮਿਲਕਿੰਗ ਵਾਲੀ ਲੱਗਦੀ, ਬਾਕੀ ਗੱਲਬਾਤ ਕਰ ਲਿਓ, ਕਰਦੇ ਆ। ਤੇ ਲਖਵੀਰ ਵੀਰੇ ਸੂਆ ਕਿੰਨਵਾਂ ਅੱਗੇ ਸੂਗੀ ਇਹ?
ਇਹਦਾ ਵੀਰ ਜੀ ਦੂਸਰਾ ਸੂਆ ਵਾ।
ਦੂਜਾ ਸੂਆ।
ਹਾਂਜੀ।
ਦਿਨ ਹਜੇ ਲੈ ਜੂ ਕੋਈ
ਦਿਨ ਵੀਰੇ ਅਜੇ ਹਫਤਾ ਹਟਦੀ।
ਹਫਤਾ?
ਹਾਂਜੀ ਹਾਂਜੀ।
ਠੀਕ ਆ, ਇੱਕ ਹਫਤਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ, ਠੀਕ ਆ ਜੀ। ਤੇ ਕੋਈ ਮਿਲਕਿੰਗ ਦਾ ਪਿੱਛੇ ਕੋਈ ਪਿਛੋਕੜ ਰਿਕਾਰਡ ਰਿਕੂਡ?
ਵੀਰ ਜੀ ਉਹ ਤੇ ਚਲੋ ਤੀਹ ਬੱਤੀ ਕਰੀ ਜਾਂਦੇ ਆ, ਆਪਾਂ ਤਾਂ ਕੋਈ ਪੱਚੀ ਕੁ ਕਵਾਂਗੇ ਕਿਉਂਕਿ ਗਰਮੀ ਪੈਣ ਡਈ ਆ।
ਹੂੰ
ਚਲੋ ਗਰਮੀ ਨਹੀਂ ਬਣਾਉਂਦੀ, ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਆ ਉਹਦਾ ਕਰਕੇ, ਤੇ ਚਲੋ ਪੱਚੀ ਕੁ ਲੀਟਰ ਦੇ ਨੇ ਕੱਢੀ ਜਾਣਾ ਵਾ।
ਹੂੰ
ਅਜੇ ਹਫਤਾ ਬਾਕੀ ਆ, ਬਾਕੀ ਆ ਕੋਈ ਗੱਲਬਾਤ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਥੱਲੇ ਉੱਤੇ ਇਹਦੇ।
ਹੂੰ ਪੱਚੀ ਕੁ ਲੀਟਰ।
ਨਹੀਂ ਤੇ ਕਈ ਹੁੰਦੇ ਡੰਗਰ ਗਰਮ ਨਾ, ਕੋਈ ਗੱਲਬਾਤ ਨਹੀਂ।
ਹੂੰ ਲਓ ਜੀ, ਤੇ ਪੱਚੀ ਵੀਰਾਂ ਦਾ ਪਲੱਸ ਚੱਲਣ ਵਾਲੀ ਆ। ਬਾਕੀ ਨਾਰਮਲ ਦੋਸਤੋ ਹਵਾਨੇ ਸਟਰਕਚਰ।
ਹੁਣ ਆ ਧੁੱਪੇ ਬੰਨੀ ਆ, ਕੋਈ ਹੈ ਇਹਨੂੰ ਗਰਮੀ ਦਾ ਮਹਿਸੂਸ ਹੋਣ ਦਾ?
ਹੂੰ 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 ਕ੍ਰੋਸ ਆ ਗਈ, ਠੀਕ ਆ ਜੀ। ਸਾਹੀਵਾਲ ਤੇ ਐਚ ਐਫ ਦਾ ਕ੍ਰੋਸ ਆ, ਠੰਡੀ ਧੀਰੀ ਆ ਵੀ,
ਹੁਣ ਵਜਨ ਵੇਖੋ ਵੀ ਕਿੰਨਾ ਵਜਨ ਲੱਗਾ, ਬੇਲ ਵੇਖੋ।
ਠੀਕ ਆ। ਵਜਨ ਫੁੱਲ ਆ, ਪੂਰੇ ਵਜੂਦ ਵਾਲੀ ਆ ਦੋਸਤੋ। ਤੇ ਹਵਾਨੇ ਦਾ ਤੁਸੀਂ ਸਟਰਕਚਰ ਵੇਖ ਸਕਦੇ ਹੋ ਵੀ ਜਿਹੋ ਜਿਹਾ ਦੋਸਤੋ ਵੀਹ ਪੱਚੀ ਪੱਚੀ ਪਲੱਸ ਵਾਲੀਆਂ ਵਹਿੜਾਂ ਦਾ ਤਕਰੀਬਨ ਆਪਾਂ ਦੇਖਦੇ ਹਾਂ ਵੀ ਹਵਾਨੇ ਦਾ ਸਟਰਕਚਰ ਉਸ ਹਿਸਾਬ ਦਾ ਹੈ। ਤੇ ਵੀਰ ਜੀ ਇੱਕ ਨੰਬਰ ਆ ਜੀ,
ਆਇਆ ਓਕੇ ਵੀਰ। ਉੱਪਰ ਨੂੰ ਤੁਸੀਂ
ਆ ਲਓ ਜੀ।
ਅਜੇ ਥਣੀ ਪਾਇਆ ਨਹੀਂ ਨਾ ਦੁੱਧ।
ਹੂੰ ਲਓ ਜੀ, ਠੀਕ ਆ। ਬਰਾਬਰ ਜਿਹੜਾ ਚਲੋ ਬਿਲਕੁਲ ਮੋਟੀ ਧਾਰ ਆ। ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋਰਦੇ ਦਿਖਾਉਣੇ ਆ ਦੋਸਤੋ ਵੀ ਵੀ ਨਿੱਗਰ ਵੈੜ ਆ ਪੂਰੀ, ਠੀਕ ਆ। ਨਿੱਗਰ ਆ, ਹੈਵੀ ਬੋਡੀ weight ਦੀ, ਜਿਵੇਂ ਆਪਾਂ ਮੱਝਾਂ ਨਾਰਮਲੀ ਭਾਰੀਆਂ ਮੱਝਾਂ ਵੈਸੇ ਦੋਸਤੋ ਦੇਖ ਲੈਂਦੇ ਆ ਵੀ ਉਸ ਅਕੋਰਡਿੰਗ ਦੀ ਆ, ਠੀਕ ਆ। ਚੰਗੀ ਸੇਵਾ ਸੂਆ ਦੇ ਵਿੱਚ ਪਲੀ ਆ। ਹਵਾਨਾ ਕਾਫੀ ਖੁੱਲ੍ਹਾ ਬਣਾਇਆ ਅੱਜ ਦੇ ਸਮੇਂ ਜੇਕਰ ਆਪਾਂ ਦੇਖਦੇ ਹਾਂ। ਜੇਕਰ ਦੋ ਚਾਰ ਦਿਨ ਉੱਪਰ ਕੱਢਦੀ ਆ ਦੋਸਤੋ, ਚਾਰ ਦਿਨ ਪੰਜ ਦਿਨ ਕੱਢ ਜਾਂਦੀ ਹੈ ਤੇ ਤੁਸੀਂ ਜਿਹੜੀ ਜੱਜਮੈਂਟ ਕਰ ਸਕਦੇ ਹੋ, ਚੰਗਾ ਖੁੱਲ੍ਹਾ ਲੇਵਾ ਹੋਰ ਬਣਾ ਲੇਗੀ, ਠੀਕ ਆ। ਤੇ ਆਹ ਵੈੜ ਆ ਤੀਜੇ ਨੰਬਰ ਵਾਲੀ, ਠੀਕ ਆ ਜੀ। ਵੀਹ ਤੋਂ ਪਲੱਸ ਹੋਵੇਗੀ, ਬਾਕੀ ਸੇਵਾ ਤੇ ਡਿਪੈਂਡ ਆ ਦੋਸਤੋ। ਪੱਚੀ ਵੀ ਇਹੋ ਜਿਹੀ ਵੈੜ ਨੂੰ ਦੁੱਧ ਕੁਛ ਕਹਿੰਦਾ ਨਹੀਂ ਹੈਗਾ ਗਾ। ਬਾਕੀ ਅੱਗੇ ਸਮੇਂ ਤੇ ਡਿਪੈਂਡ ਆ ਸਾਰਾ ਕੁਛ।
ਬਾਕੀ ਵੀਰ ਜੀ ਸੇਵਾ ਤੇ, ਕਿਉਂਕਿ ਜੇ ਜਿੰਨੀ ਸੇਵਾ ਹੋਊਗੀ ਡੰਗਰ ਨੇ ਸੇਵਾ ਦਾ ਦੁੱਧ ਕੱਢਣਾ।
ਹਾਂ ਹੂੰ ਇਹਦਾ ਮੁੱਲ ਫਿਰ ਵੀਰ ਜੀ ਲੈਣ ਦੇਣ?
ਇਹਦਾ ਵੀਰੇ ਛਿਆਹਠ ਕਰੀਏ, ਸਤਾਹਠ ਕਰੀਏ, ਪੈਂਹਠ ਹਜ਼ਾਰ ਦੀ ਦੇਣੀ ਜੈਸ ਨੋ ਜਿਹੜੀ।
ਆ ਪੈਂਹਠ ਦੀ।
ਹਾਂਜੀ, ਪੈਂਹਠ ਹਜ਼ਾਰ।
ਹੂੰ ਠੀਕ ਆ। ਪੈਂਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਹਾਂ ਨਾ ਹੈਗੀ ਆ ਇਸ ਵੈੜ ਦੀ ਜਿਹੜੀ ਆਪਾਂ ਗੱਲ ਕਰਦੇ ਪਏ ਆ, ਠੀਕ ਹੈ ਜੀ। ਤੀਜੇ ਨੰਬਰ ਤੇ ਦਿਖਾਈ ਆ। ਪੈਂਹਠ ਹਜ਼ਾਰ ਦੇ ਵਿੱਚੋਂ ਕੋਈ ਛੋਟ ਛਾਪਾ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਤੁਹਾਨੂੰ ਇਹ ਆਪਾਂ ਨਗੀਨਾ ਦਿਖਾਉਣੇ ਆ ਤੇ ਵੱਛੀ ਵੀਰਾਂ ਦਾ ਵੀ ਪਹਿਲਾ ਸੂਆ ਸੂਣੀ ਹੈ। ਅੱਛਾ, ਮੂੰਹ ਫਿਰ ਦੰਦੋਂ ਕਿਵੇਂ ਆ ਜੀ?
ਇਹ ਵੀਰ ਜੀ ਛੇ ਦੰਦ ਆ ਮੂੰਹ।
ਮੂੰਹੋਂ ਛੇ ਦੰਦ ਆ।
ਹਾਂਜੀ, ਸੂਆ ਪਹਿਲਾ ਵਾ। ਅਜੇ ਕੋਈ ਇਹਦੇ ਵੀ ਚਾਰ ਪੰਜ ਦਿਨ ਇਹਦੇ ਵਿੱਚ ਪਏ ਆ ਵੀ ਪੱਚੀ ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਆ।
ਹੂੰ ਠੀਕ ਆ ਜੀ।
ਹਾਂਜੀ,
ਪੱਚੀ ਤਰੀਕ ਨੂੰ ਭਰਾਵੋ ਦਿਨ ਪੂਰੇ ਆ, ਠੀਕ ਆ। ਇਸ ਵੱਛੀ ਤੇ ਮੂੰਹੋਂ ਛਿੱਗੀ ਆ ਤੇ ਪਲੂਣ ਵੱਛੀ ਪਹਿਲਾ ਸੂਆ ਸੂਣ ਜਾ ਰਹੀ ਆ। ਥਣ ਕੁਆਲਿਟੀ ਕਾਫੀ ਚੰਗੀ ਆ, ਪੂਰੀ ਜਾਤ ਹੈਗੀ ਆ, ਠੀਕ ਹੈ। ਪਿਓਰ ਬਰੀਡ ਦੇ ਵਿੱਚ ਤੁਸੀਂ ਇਹ ਵੇਖ ਸਕਦੇ ਹੋ, ਠੀਕ ਆ।
ਬਾਕੀ ਕੋਈ ਗੱਲਬਾਤ ਨਹੀਂ।
ਲਾਲ ਹਵਾਨਾ, ਆਰਡਰ ਕੁਆਲਿਟੀ ਜਿਹੜੀ ਆ ਦੋਸਤੋ ਰੈੱਡ ਆ ਬਿਲਕੁਲ।
ਇਹ ਵੀ ਆ ਮੁੱਠੀ ਵਾਲਾ ਥਣ ਲੱਗਾ ਵੀ ਵੇਥਾ ਚਲੋ ਖੜੀ ਕਰਕੇ ਇਕੱਠੀ ਨਾ।
ਹਾਂ
ਹਾਂਜੀ, ਆਵੇ ਮੁੱਠੀ ਵਾਲਾ ਥਣ ਹੈ, ਕੋਈ ਗੱਲਬਾਤ ਨਹੀਂ, ਠੰਡੀ ਧੀਰੀ ਹੈ।
ਲਓ ਜੀ, ਠੀਕ ਆ। ਤੇ ਕੱਦ ਕਾਠੀ ਸੋਹਣਾ ਵੱਛੀ ਦਾ, ਠੀਕ ਆ। ਪਿਓਰ ਜਾਤ ਪਾਤ ਵਾਲੀ ਆ, ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਬੋਦੀ ਵਾਲੀ ਬੈੜ ਆ। ਆਹ ਦੇਖੋ ਜੀ। ਹਜੇ ਵੀਰ ਘੱਟੋ ਘੱਟ ਕਿੰਨਾ ਕੁ ਲੱਗਦਾ ਕੋਈ ਦਿਨ, ਕੋਈ ਦੋ ਚਾਰ ਪੰਜ ਦਿਨ ਕੱਢਦੀ ਆ?
ਵੀਰ ਜੀ ਪੱਚੀ ਨੂੰ ਤੇ ਉਹਨਾਂ ਦਿਨ ਪੂਰੇ ਕਹੇ ਆ, ਤੇ ਚਲੋ ਬਾਕੀ ਕੋਈ ਪਤਾ ਨਹੀਂ, ਹਫਤਾ ਹੀ ਲੈ ਜੇ।
ਹਾਂ ਹੂੰ ਬਿਲਕੁਲ।
ਹਾਂਜੀ
ਚਲੋ ਪਹਿਲਾਂ ਪਸ਼ੂ ਦਾ ਜਾਂ ਵੈਸੇ ਵੀ ਪਤਾ ਨਹੀਂ ਹੁੰਦਾ, ਤੇ ਦੱਸੇ ਮੁਤਾਬਕ ਆ ਦੋਸਤੋ ਵੀ ਘੱਟੋ ਘੱਟ ਵੀ ਪੰਜ ਛੇ ਦਿਨ ਹਜੇ ਚੌਵੀ ਪੱਚੀ ਤਰੀਕ ਤੱਕ ਦਿਨ ਪੂਰੇ ਆ, ਤੇ ਦਿਨ ਉੱਤੇ ਵੀ ਲੈ ਕੇ ਜਾ ਸਕਦੀ ਆ।
ਹਾਂਜੀ ਹਾਂਜੀ
ਬਾਕੀ ਜਿੰਨੇ ਵੀ ਦਿਨ ਲੈ ਜੇ ਤੇ ਚੰਗੀ ਗੱਲ ਆ ਦੋਸਤੋ।
ਬਾਕੀ ਕੋਈ ਲੱਤ ਨਹੀਂ ਛੜੀ ਨਹੀਂ ਆ,
ਆਹ ਦੇਖੋ ਜੀ,
ਆ ਜਿਸ ਤਰ੍ਹਾਂ ਮਰਜ਼ੀ ਇਹਦੇ ਵਿੱਚ।
ਠੀਕ ਆ। ਸੀਲ ਸਾਊ ਆ ਪੂਰੀ ਵੱਛੀ, ਸੀਲ ਸਾਊ। ਤੇ ਖੋਲ ਕੇ ਆਪਾਂ ਤੁਹਾਨੂੰ ਦਿਖਾਈਏ ਵੀਰ, ਦਿਖਾਈਏ ਇਹਨੂੰ ਤੋਰ ਕੇ। ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਸਪੇਸ ਜਿਹੜੀ ਆ ਦੋਸਤੋ ਥਣਾਂ ਦੀ ਉਹ ਬਿਲਕੁਲ ਹਜੇ ਜਿਵੇਂ ਆਪਾਂ ਕਹਿ ਸਕਦੇ ਨੇ ਪਸਮਾ ਤੋਂ ਬਾਅਦ ਵੇਖਾਂਗੇ ਤੇ ਬੜਾ ਨਿਖੇੜ ਹੋਊਗਾ। ਬਾਕੀ ਅਗਲੇ ਪਿਛਲੇ ਥਣਾਂ ਦਾ ਆਪਸੀ ਜਿਹੜਾ ਦੋਸਤੋ ਚਾਰ ਪੰਜ ਪੰਜ ਚਾਰ ਇੰਚ ਦਾ ਬੜਾ ਵਧੀਆ ਜਿਹੜਾ ਸਪੇਸ ਆ, ਠੀਕ ਆ।
ਹਾਂਜੀ
ਤੇ ਸੱਜੇ ਖੱਬੇ ਦਾ ਜਿਵੇਂ ਤੁਹਾਨੂੰ ਥੋੜ੍ਹਾ ਵੇਖਣ ਦੇ ਵਿੱਚ ਨਜ਼ਰ ਆਊਗਾ, ਪਰ ਨਿਖੇੜ ਚੰਗਾ ਹੈਗਾ, ਠੀਕ ਆ। ਆਹ ਦੇਖੋ, ਇਹ ਵੱਛੀ ਫਿਰ ਫਾਰਮ ਫੁਰਮ ਚ ਲਈ ਵੀਰ ਜੀ, ਘਰੋਂ ਲਈ ਆ?
ਵੀਰ ਜੀ, ਛੋਟਾ ਜਿਹਾ ਫਾਰਮ ਸੀ, ਚਲੋ ਉਹਨਾਂ ਬੰਦਿਆਂ ਬਣਾਇਆ ਆਪਦਾ, ਕੋਈ ਪੰਦਰਾਂ ਕੁ ਵੱਛੀਆਂ ਰੱਖੀਆਂ ਘਰ ਦੀਆਂ ਉਹਨਾਂ ਨੇ।
ਹਾਂਜੀ। ਹੂੰ ਠੀਕ ਹੈ ਜੀ।
ਹਾਂਜੀ, ਉੱਥੋਂ ਲਈ ਆ ਇਹ ਵੀ ਵੱਛੀ ਉੱਥੋਂ ਆਈ ਆ, ਉਹ ਵੱਛੀ ਆ ਉਹ ਵੀ ਫਾਰਮ ਚੋਂ ਆਈ ਆ।
ਹੂੰ ਠੀਕ ਹੈ।
ਹਾਂਜੀ
ਚਲੋ ਵੈਸੇ ਚੰਗੀ ਉਮੀਦ ਆ ਇਹੋ ਜਿਹੇ ਪਿਓਰ ਵੱਛੀ ਦੇ ਵਿੱਚੋਂ ਹੋ ਸਕਦਾ ਵੀ ਕੋਈ ਅਠਾਰਾਂ ਵੀਹ ਲੀਟਰ ਦੁੱਧ ਤੱਕ ਸੁਭਾਵਨਾ ਨਾਰਮਲ ਹੋਵੇ।
ਹਾਂਜੀ, ਚਲੋ ਜ਼ਿਆਦਾ ਨਹੀਂ ਆਪਾਂ ਇਹਨਾਂ ਤੇ ਕਹਿੰਦੇ ਆ ਵੀ ਵੀਹ ਕੁ ਲੀਟਰ ਦੇ ਕਿਤੇ ਗਿਆ ਨਹੀਂ, ਚਲੋ ਗਰਮੀ ਕਰਕੇ ਅਠਾਰਾਂ ਤੋਂ ਵੀ ਨਹੀਂ ਫਿਰ ਵੀ ਜਾਂਦੀ ਨਹੀਂ।
ਬਿਲਕੁਲ।
ਹਾਂਜੀ, ਤੇ ਬਾਕੀ ਸੇਵਾ ਤੇ।
ਬਾਕੀ ਸੇਵਾ ਤੇ।
ਸੋ ਪਹਿਲਾ ਸੂਆ ਦੋਸਤੋ ਇੱਕ ਵਾਰੀ ਕਨਫਰਮ ਮੈਂ ਕਰਵਾ ਦੇਣਾ, ਪਹਿਲਾ ਸੂਆ ਜਿਹੜੀ ਇਹ ਵੱਛੀ ਸੂਣ ਜਾ ਰਹੀ ਹੈ, ਠੀਕ ਆ। ਤੇ ਵੱਛੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ, ਖਰੀਦ ਸਕਦੇ ਹੋ, ਤਿੱਪ ਕੇ ਦੇਖ ਸਕਦੇ ਹੋ, ਠੀਕ ਜੀ। ਘਰ ਪਹੁੰਚ ਕੇ ਤਸੱਲੀ ਕਰ ਸਕਦੇ ਹੋ। ਪਸ਼ੂ ਜਿੰਨੇ ਵੀ ਆਪਣੇ ਦੁਆਰਾ ਦਿਖਾਏ ਗਏ ਆ ਸਾਰੇ ਤੁਸੀਂ ਤਸੱਲੀ ਕਰ ਸਕਦੇ ਹੋ। ਦੋ ਗੱਭਣ ਵਹਿੜਾਂ ਸੀ ਅੱਜ ਇਸ ਵੀਡੀਓ ਦੇ ਵਿੱਚ ਤੇ ਦੋ ਬਿਲਕੁਲ ਸੂਈਆਂ ਸਵਾਈਆਂ। ਤੇ ਆਹ ਜਿਹੜਾ ਦੋਸਤੋ ਪੂਰਾ ਬੋਡੀ ਸਟਰਕਚਰ ਆ ਤੇ ਹਵਾਨੇ ਦਾ ਸਟਰਕਚਰ ਜਿਹੜਾ ਹੈਗਾ ਉਹ ਵੀ ਬਾਕਮਾਲ ਆ, ਠੀਕ ਆ। ਅੱਛਾ ਵੀਰ ਜੀ, ਇਹ ਲੈਣ ਦੇਣ ਦੇ ਵਿੱਚ ਫਿਰ ਕਿੱਥੋਂ ਕੁ ਤੱਕ ਛੱਡੋਗੇ ਬੈਡ
ਵੀਰ ਜੀ ਇਹਦਾ ਮੁੱਲ ਭਾਵੇਂ ਚੌਂਹਠ ਕਰੀਏ ਪੈਂਹਠ ਕਰੀਏ, ਤਰੇਹਠ ਹਜ਼ਾਰ ਤੋਂ ਸਿਰਫ ਇੱਕ ਛੋੜ ਹੋਣੀ।
ਜੀ? ਤਰੇਹਠ ਹਜ਼ਾਰ ਚੋਂ।
ਹਾਂਜੀ, ਆਪਾਂ ਮੁੱਲ ਉਹ ਕੀਤੇ ਜਿਹੜਾ ਲੈਣ ਦੇਣ ਵਾਲੇ ਆ। ਕਈ ਵੀਰ ਕਹਿੰਦੇ ਨਾ ਕਮੈਂਟਾਂ ਦੇ ਵਿੱਚ ਵੀਰ ਮੁੱਲ ਜ਼ਿਆਦਾ ਕਰ ਲਿਆ ਵਾ, ਪਰ ਵੀਰ ਜਦੋਂ ਲੈਣ ਜਾਈਦੀਆਂ ਨਾ ਪਤਾ ਉਦੋਂ ਲੱਗਦਾ।
ਹੂੰ ਹੂੰ
ਚਲੋ ਆਪਾਂ ਨੂੰ ਐਵੇਂ ਆਖੀਏ ਕਿ ਇਹਨੇ ਗਲਤ ਨਹੀਂ, ਅਗਲੇ ਕਹਿ ਦਿੰਦੇ ਵੀ ਚਲੋ ਤੁਹਾਡੀ ਚੀਜ਼ ਆ, ਪਰ ਵੇਖੋ ਜਿਹੜੇ ਹਿਸਾਬ ਨਾਲ ਆਪਾਂ ਨੂੰ ਮਿਲਦੀ ਉਸੇ ਹਿਸਾਬ ਨਾਲ ਪਾਈਦਾ, ਕਿਤੇ ਆਪਾਂ ਦਸ ਪੰਦਰਾਂ ਹਜ਼ਾਰ ਥੋੜ੍ਹੀ ਲੈਣ ਦੇ ਇਹਨਾਂ 'ਚ।
ਹੂੰ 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 ਹੂੰ
ਬਸ ਆਹ ਗੱਲ, ਹੋਰ ਨਹੀਂ ਗੱਲ।
ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਹੁਣ ਐਰਕੀ ਵੀਰਾਂ ਨੇ ਚਲੋ ਪਿਛਲੀ ਵਾਰ ਆਪਾਂ ਪਾਇਆ ਸੀ ਉਹ ਵੱਛੀ ਵੀ ਉਸ ਹਿਸਾਬ ਦੀ ਜਿਸ ਤਰ੍ਹਾਂ ਦੀ ਉਸ ਤਰ੍ਹਾਂ ਦਾ ਮੁੱਲ ਪਾ ਦਿੱਤਾ।
ਬਿਲਕੁਲ ਜੀ।
ਹੁਣ ਜਿਵੇਂ ਵੱਛੀਆਂ ਵਾ, ਚਲੋ ਗਰਮੀ ਚੱਲਣ ਡਈ ਉਸ ਹਿਸਾਬ ਨਾਲ ਬਾਜ਼ਾਰ ਜੇ ਹੁੰਦੇ ਆਏ ਠੰਡ, ਆਪਾਂ ਨੂੰ ਪਤਾ ਵੀ ਵੱਛੀਆਂ ਜ਼ਿਆਦਾ ਨਹੀਂ ਪਝੱਤਰ ਅੱਸੀ ਦੀਆਂ ਵਿਕਦੀਆਂ।
ਹੂੰ ਹੈਗੀਆਂ ਸੀ, ਆਪਾਂ ਪਿੱਛੇ ਦੇਖਿਆ ਹੀ ਆ ਸਿਆਲ 'ਚ ਪਸ਼ੂ।
ਹਾਂਜੀ ਹਾਂਜੀ
ਇਹ ਵੀ ਨਹੀਂ ਹੈਗਾ ਬਈ ਚਲੋ ਕੋਈ ਗੱਲ ਸੁਣੀ ਸੁਣਾਈ ਆ, ਅੱਖੀਂ ਵਿਕੇ ਆ ਪਸ਼ੂ।
ਹਾਂਜੀ,
ਭੈਣ ਭਰਾਵਾਂ ਨੇ, ਵਪਾਰੀ ਵੀਰਾਂ ਨੇ, ਗਾਂ ਬਰੀਡਰ ਵੀਰਾਂ ਨੇ, ਹਰ ਇੱਕ ਨੇ ਪਸ਼ੂ ਪੈਸੇ ਲਾ ਕੇ ਖਰੀਦਿਆ ਜੀ। ਮਹਿੰਗਾ ਮਹਿੰਗਾ ਨਹੀਂ ਕਵਾਂਗੇ, ਪਰ ਚੀਜ਼ ਦਾ ਮੁੱਲ ਹੁੰਦਾ।
ਉਹੀ ਗੱਲ ਆ ਨਾ ਵੀਰ, ਚੀਜ਼ ਦਾ ਮੁੱਲ ਹੁੰਦਾ ਵੀਰ।
ਕੁਆਲਿਟੀ ਜਿਹੜੀ ਦੋਸਤੋ ਇੱਕ ਪੈਂਹਠ ਹਜ਼ਾਰ ਵਾਲੀ ਆ, ਇੱਕ ਜਿਹੜੀ ਵੈੜ ਤੁਹਾਨੂੰ ਨੋਰਮਲ ਜੇਕਰ ਆਪਾਂ ਲੈਣ ਜਾਈਏ ਕੋਈ ਦਸ ਬਾਰਾਂ ਕਿਲੋ ਚਵਾ ਦੂਗੀ ਦੁੱਧ ਪਹਿਲੇ ਸੂਏ ਵਾਲੀ ਵੱਛੀ, ਉਹ ਤੀਹ ਚਾਲੀ ਪੰਤਾਲੀ ਪੰਜਾਹ ਹਜ਼ਾਰ ਪੰਤਾਲੀ ਤੱਕ ਵੀ ਮਿਲ ਜਾਂਦੀ ਹੈ, ਠੀਕ ਆ। ਸੋ ਇਸ ਦੀ ਕੁਆਲਿਟੀ ਇਸ ਦੇ ਨਾਲ ਮੈਟਰ ਕਰਦੀ ਹੈ। ਤੇ ਫਿਲਹਾਲ ਆਹ ਤੁਸੀਂ ਵੇਖ ਸਕਦੇ ਹੋ ਥਣ ਚੱਡੇ ਦੀ ਬਹੁਤ ਚੰਗੀ ਸੋਹਣੀ ਮਾਲਕਣ।
ਫਿਰ ਇਹ ਨਹੀਂ ਵੀ ਥਣਾਂ 'ਚ ਵਿੱਥ ਨਹੀਂ, ਵਿੱਥ ਪੂਰੀ ਆ, ਵਿੱਥ ਵੱਲੋਂ ਨਹੀਂ ਕੋਈ ਗੱਲ।
ਆਹ ਲਓ ਜੀ,
ਆਵੇ ਸਿਰਫ ਇਹ ਆ ਵੀ ਉਹ ਜਦੋਂ ਖਲੋਂਦਾ ਡੰਗਰ।
ਬਿਲਕੁਲ ਠੀਕ ਆ। ਤੇ ਅੱਜ ਫਿਲਹਾਲ ਪਸ਼ੂ ਜਿਹੜੇ ਦੋਸਤੋ ਇਹ ਚਾਰ ਸੀਗੇ। ਤੇ ਲਖਵੀਰ ਬਾਈ ਨੰਬਰ ਬੋਲ ਗਿਆ ਆਪਣਾ।
ਵੀਰ ਜੀ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ।
ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਲਖਵੀਰ ਸਿੰਘ ਤੇ ਸਰਹਾਲੀ ਖਾਸ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਨੌਸ਼ਹਿਰੇ ਤੋਂ ਜੇਕਰ ਪਿੱਛੇ ਹਰੀਕੇ ਵਾਲੇ ਪਾਸੇ ਨੂੰ ਗੱਲ ਕਰੀਏ ਤੇ ਪੰਜ ਸੱਤ ਕਿਲੋਮੀਟਰ ਸਰਹਾਲੀ ਹੈਗੀ ਆ, ਠੀਕ ਆ। ਸਰਹਾਲੀ ਤੋਂ ਅੱਗੇ ਕੋਈ ਪੰਜ ਸੱਤ ਅੱਠ ਕਿਲੋਮੀਟਰ ਜਿਹੜਾ ਨੌਸ਼ਹਿਰਾ, ਤੇ ਦੋਵੇਂ ਬਿਲਕੁਲ ਸੇਮ ਲੱਗਦੀ ਹੈਗੀ ਆ, ਬਿਲਕੁਲ ਡਿਸਟੈਂਸ ਦੀ ਗੱਲ ਕਰ ਲਈਏ, ਦੂਰੀ ਦੀ ਗੱਲ ਕਰ ਲਈਏ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।